ਅੰਮ੍ਰਿਤਸਰ ਦੇ ਪਵਿੱਤਰ ਸ੍ਰੀ ਦੁਰਗਿਆਣਾ ਮੰਦਰ ਅੰਦਰ ਫਿਲਮੀ ਗਾਣਿਆਂ ਤੇ ਰੀਲ ਬਣਾਉਣ ਵਾਲੀ ਲੜਕੀ ਨੇ ਆਖਰਕਾਰ ਆਪਣੀ ਗਲਤੀ ਮੰਨਦੇ ਹੋਏ ਸੁਆਮੀ ਅਸ਼ਨੀਲ ਜੀ ਮਹਾਰਾਜ ਕੋਲ ਪਹੁੰਚ ਕੇ ਮੁਆਫੀ ਮੰਗੀ ਹੈ। ਇਹ ਮਾਮਲਾ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਇਸ ਰੀਲ ਦੇ ਵਿੱਚ ਲੜਕੀ ਨੇ ਮੰਦਰ ਦੇ ਅੰਦਰ ਫਿਲਮੀ ਗਾਣੇ ਚਲਾ ਕੇ ਵੀਡੀਓ ਬਣਾਈ ਸੀ, ਜੋ ਕਿ ਵਾਇਰਲ ਹੋ ਗਈ ਸੀ। ਕਈ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਇਸ ਦੀ ਗਹਿਰੀ ਨਿੰਦਾ ਕਰਦੇ ਹੋਏ ਕਾਰਵਾਈ ਦੀ ਮੰਗ ਕੀਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਸੁਆਮੀ ਅਸ਼ਨੀਲ ਜੀ ਮਹਾਰਾਜ ਨੇ ਲੜਕੀ ਨੂੰ ਬੁਲਾ ਕੇ ਇਸ ਦੀ ਗੰਭੀਰਤਾ ਨੂੰ ਸਮਝਾਇਆ ਅਤੇ ਸਪਸ਼ਟ ਕੀਤਾ ਕਿ ਅਜਿਹੀ ਗਤੀਵਿਧੀ ਪਵਿੱਤਰ ਮੰਦਰ ਦੀ ਮਰਿਆਦਾ ਦੀ ਉਲੰਘਣਾ ਹੈ। ਉਹਨਾਂ ਦੱਸਿਆ ਹੈ ਕਿ ਲੜਕੀ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਮੁਆਫੀ ਦੇ ਲਈ ਮੰਦਰ ਵੀ ਪਹੁੰਚੀ ਹੈ। ਮਹਾਰਾਜ ਜੀ ਨੇ ਆਦੇਸ਼ ਦਿੱਤਾ ਹੈ ਕਿ ਲੜਕੀ ਮੰਦਰ ਅੰਦਰ ਸੱਤ ਦਿਨ ਸੇਵਾ ਕਰੇ ਤਾਂ ਕਿ ਉਹ ਆਪਣੀ ਭੁੱਲ ਨੂੰ ਸਮਝ ਸਕੇ ਅਤੇ ਅੱਗੇ ਤੋਂ ਇਸ ਨੂੰ ਨਾ ਦੁਹਰਾਵੇ। ਉਹਨਾਂ ਸਪਸ਼ਟ ਕੀਤਾ ਹੈ ਕਿ ਜੇਕਰ ਉਹ ਨਿਰਧਾਰਿਤ ਸੇਵਾ ਨਹੀਂ ਕਰਦੀ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੌਜਵਾਨ ਪੀੜ੍ਹੀ ਨੂੰ ਅਪੀਲ ਵੀ ਕੀਤੀ ਹੈ ਕਿ ਅਜਿਹੀਆਂ ਗਲਤੀਆਂ ਤੋਂ ਪਰਹੇਜ਼ ਕਰਦਿਆਂ ਧਾਰਮਿਕ ਸਥਾਨਾਂ ਦੀ ਪਵਿੱਤਰਤਾ ਨੂੰ ਬਣਾਈ ਰੱਖਣ। ਇਸ ਸੰਬੰਧ ਦੇ ਵਿੱਚ ਸੁਆਮੀ ਅਸ਼ਨੀਲ ਜੀ ਮਹਾਰਾਜ ਹੋਰ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਦੁਰਗਿਆਣਾ ਮੰਦਰ ਵਿੱਚ ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਰ ਜਗਤ ਗੁਰੂ ਜੀ ਕੋਲ ਮਾਫੀ ਮੰਗ ਚੁੱਕੀ ਹਾਂ, ਸਾਰੇ ਸੰਤ ਸਮਾਜ ਕੋਲ ਮਾਫੀ ਮੰਗ ਕੇ ਆਈ ਹਾਂ ਅਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤਾਂ ਮੈਂ ਸਭ ਕੋਲੋਂ ਮਾਫੀ ਮੰਗਦੀ ਹਾਂ।
ਆ ਸਾਰਾ ਮਾਫ ਕਰ ਰਿਹਾ। ਉਹਦੇ ਵਿੱਚ ਅਸੀਂ ਸਮਾਜ ਨੇ ਫੈਸਲਾ ਲਿਆ ਆ ਕਿ ਦ- ਤੁਸੀਂ ਕੱਲ ਵੀਰਵਾਰ ਤੋਂ ਲੈ ਕੇ ਬੁੱਧਵਾਰ ਤੱਕ ਪਰਿਕਰਮਾ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਫਾਈ ਕਰੋਗੇ। ਤੁਹਾਡੀ ਧਾਰਮਿਕ ਸੇਵਾ ਕਰੋ ਉੱਥੇ, ਠੀਕ ਹੈ ਜੀ।
ਸੇਵਾ ਕਰੀ ਜਾ ਕੇ
ਜੇ ਤੁਹਾਨੂੰ ਮਨਜ਼ੂਰ ਆ ਠੀਕ ਆ, ਜੇ ਨਹੀਂ ਮਨਜ਼ੂਰ ਤਾਂ ਤੁਹਾਨੂੰ ਦੱਸ ਦਿਓ।
ਦੀ ਸੇਵਾ ਰੱਬ ਦੇ ਘਰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤੋਂ ਵੱਡੀ
ਸੰਤ ਸਮਾਜ ਦਾ ਨੇ ਜੋ ਤੁਹਾਨੂੰ ਕਿਹਾ ਇਹ ਕੱਲ ਪ੍ਰਸਾਦ
ਕੋਈ ਗੱਲ ਨਹੀਂ, ਸਿਰ ਮੱਥੇ।
ਸੇ- ਆਪਾਂ ਸੇਵਾ ਕਰਨੀ ਉੱਥੇ, ਠੀਕ ਹੈ ਜੀ। ਜੇ ਦੁਰਗਿਆਣਾ ਕਮੇਟੀ ਕੋਲ ਝਾੜੂ ਨਾ ਹੋਣਗੇ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਝਾੜੂ ਵੀ ਅਸੀਂ ਭੇਜ ਦਾਂਗੇ ਉੱਥੇ।
ਸਭ ਕੁਝ ਹੈ, ਕਿਉਂ ਨਹੀਂ ਹੈ?
ਫਿਰ ਝਾੜੂ-
ਫਿਰ ਕਮੇਟੀ ਚ ਆਨਸਰੇਬਲ ਹੋਏਗੀ ਨਾ।
ਫਿਰ
ਗਲਤੀ ਮਤ ਕਰੀਏ।
ਗਲਤੀ ਨਹੀਂ ਕਰੀਦੀ ਹੁੰਦੀ।
ਪ੍ਰਭੂ ਨਾਮ ਲੀਜੇ ਜਾਈਏ।
ਪਹਿਲੇ ਦੇ ਦਿੱਤਾ ਪੱਤਰ ਗੱਲ।
ਕਰਨਾ ਨਾਲ।
ਸਭ ਪ੍ਰਧਾਨ ਹੀ ਪ੍ਰਧਾਨ ਹੈ।
ਅੱਛਾ ਅੱਛਾ, ਚਲੋ ਵਧੀਆ।
ਦੋ ਮਿੰਟ ਦੀਪਕ ਤੇ ਯਾਰ ਵੇਚਣਾ।
ਬੋਲ ਬੇਟਾ, ਮੂੰਹ ਢੱਕ ਲਓ।
ਇਹਨੂੰ ਫੋਲੋ ਕਰਨੀ ਮੈਂ। ਜ਼ਿੰਮੇਵਾਰ ਜੀ ਉਹਨਾਂ ਸਾਈਨ ਦੇ ਕੰਮ ਉਹਨਾਂ ਮੇਰੇ ਸਾਈਨ।
ਤੁਸੀਂ ਨਾ ਥੋੜਾ ਅੱਗੇ ਆ ਜਾਓ, ਫੇਸ ਹੀ ਲੈਣਾ ਨਹੀਂ, ਪਿੱਛੋਂ ਪੇਠੀ ਲੈ ਲੈਂਦੇ, ਫੇਸ ਲੈਂਦੇ ਹੀ ਨਹੀਂ। ਤੁਸੀਂ ਅੱਗੇ ਆ ਜਾਓ ਨਾ, ਤੁਸੀਂ ਫੇਸ ਹੀ ਫੇਸ ਹੀ ਲੈ।
ਫੇਸ ਨਾ ਆਵੇ ਜੀ। ਮੈਂ ਤੇ ਉਦੋਂ ਵੀ ਮੀਡੀਆ ਨੂੰ ਆਖਿਆ ਮੈਂ ਕੁੜੀ ਦਾ ਫੇਸ ਨਾ ਲੈ ਕੇ ਆਓ, ਪਤਾ ਨਹੀਂ ਕਿਹੜੇ ਚੈਨਲ ਦੇ ਫੇਸ ਦੇ ਦਿੱਤਾ ਤੁਹਾਡਾ।
ਮੈਮ, ਆਪਣਾ ਮੂੰਹ ਕਵਰ ਕਰ ਲਓ ਨਾ, ਤੁਸੀਂ ਮੂੰਹ ਕਵਰ ਕਰ ਲਓ ਨਾ, ਮੂੰਹ ਕਵਰ ਕਰ ਲਓ ਨਾ।
ਕਰਕੇ ਰੱਖੋ।
ਅਸੀਂ ਤਾਂ ਆਪ ਬਲਰ ਕਰਕੇ ਲਾਇਆ ਸੀ, ਕਈਆਂ ਨੇ ਲਾਤੀ ਉਦਾਂ ਹੀ ਸੋਸ਼ਲ ਮੀਡੀਆ।
ਹਾਂਜੀ ਮਹਾਰਾਜ ਜੀ, ਅੱਜ ਉਹ ਕੁੜੀ ਮਾਫੀ ਮੰਗਣ ਵਾਸਤੇ ਪਹੁੰਚੀ, ਸਮਾਜ ਵੱਲੋਂ ਮਾਫ ਕਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਗਨਪੁਰ ਵਿਖੇ ਜਿਸ ਲੜਕੀ ਨੇ ਥੋੜੇ ਦਿਨ ਪਹਿਲਾਂ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ, ਉਸ ਸਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋਲ ਮਾਫੀ ਮੰਗੀ ਆ। ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਸੱਤ ਦਿਨ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੁਰਗਿਆਣਾ ਤੀਰਥ ਸ਼੍ਰੀ ਪਰਿਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ, ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ, ਇਹ ਸੇਵਾ ਕਰਨੀ ਆ।
ਜੇ ਉਹ ਸੱਤ ਦਿਨ ਸੇਵਾ ਨਹੀਂ ਕਰਦੀ, ਕੀ ਅੱਗੇ ਕੀ ਹੋਵੇ?
ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹੋਰ ਲੋ ਹੋਰ ਹੋਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਕੀ ਲੱਗਦਾ ਕਿ ਜਿਹੜੇ ਮ-
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਆ ਕਿ ਧਾਰਮਿਕ ਸਥਾਨ ਤੇ ਜਾ ਕੇ ਇਹੋ ਜਿਹੀਆਂ ਰੀਲਾਂ ਨਾ ਬਣਾਓ। ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ, ਉਹਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਜਾਣਿਆਂ ਦੀ ਇਹ ਭਾਵਨਾ ਨੂੰ ਠੇਸ ਪਹੁੰਚਦੀ ਆ। ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ, ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ, ਇਹ ਬੰਦ ਕਰੋ। ਵੈਸੇ ਤਾਂ ਮੈਂ ਦੁਰਗਿਆਣਾ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ ਉਹਦਾ ਫੜ ਕੇ ਮੋਬਾਈਲ ਤੋੜ ਦਿਓ।
ਪਰ ਗੁਰੂ ਜੀ, ਅਸੀਂ ਦੇਖਿਆ ਵੀ ਦੁਰਗਿਆਣਾ ਮੰਦਰ ਦੀ ਵੀਡੀਓ ਵਾਇਰਲ ਹੋਈ ਆ, ਉੱਥੋਂ ਦੇ ਇੱਕ ਪ੍ਰਬੰਧਕ ਆ, ਉੱਥੋਂ ਦੇ ਪ੍ਰਧਾਨ ਦਾ ਕਿਸੇ ਦਾ ਬਿਆਨ ਨਹੀਂ ਆਇਆ। ਤੁਸੀਂ ਜਿਹੜਾ ਦਰਦ ਸਾਂਭਿਆ ਵਾ, ਤੁਸੀਂ ਦਰਦ ਲਿਆ ਵਾ, ਕਿ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ ਸੀ?
ਦੱਸਿਆ ਕੀ ਹੈ ਜੀ, ਦੁਰਗਿਆਣਾ ਕਮੇਟੀ ਦਾ ਕੰਮ ਹੈਗਾ ਹੈ, ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣ ਦੀ ਤੇ ਉਹ ਕੀ ਕਰਨਾ।
ਹੂੰ
ਉਹਨਾਂ ਦੇ ਪ੍ਰਧਾਨ ਜੀ ਦਾ ਕਦੀ ਕੁੱਤਿਆਂ ਦੇ ਬਿਆਨ ਆ ਜਾਂਦਾ ਆ, ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ, ਉਹਨਾਂ ਦਾ ਐਸ ਬੰਨੇ ਖਿਆਲ ਹੀ ਨਹੀਂ ਹੈਗਾ। ਮੈਂ ਤੇ ਆਪਣੇ ਆਪਣੀ ਮੇਰੀ ਨਿੱਜੀ ਰਾਏ, ਮੈਂ ਤਾਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ, ਕਿਉਂ ਜਿਸ ਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਬਹਾਇਆ ਨਾ ਉੱਥੇ, ਜਿਹਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤਾਂ ਉਹਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ।
ਹੂੰ ਪਰ ਮੈਨੂੰ ਲੱਗਦਾ ਗੁਰੂ ਜੀ, ਜੇਕਰ ਤੁਸੀਂ ਨਾ ਇਹ ਮੁੱਦਾ ਚੁੱਕਦੇ ਤੇ ਮੈਨੂੰ ਲੱਗਦਾ ਸੀ ਅੱਜ ਤੱਕ ਫਿਰ ਇਹ ਜਿਹੜੀ ਕਾਰਵਾਈ ਨਹੀਂ ਸੀ ਹੋਣੀ ਹੈ ਤੁਹਾਡੇ।
ਨਹੀਂ ਜੀ, ਹਰ ਇੱਕ ਹਿੰਦੂ ਸਮਾਜ ਸਨਾਤਨੀ ਦੇ ਮਨ ਦੇ ਵਿੱਚ ਰੋਸ ਸੀ, ਸਾਰਿਆਂ ਨੇ ਸਾਡੇ ਨਾਲ ਸਹਿਯੋਗ ਕੀਤਾ। ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ, ਪੂਰਾ ਸੰਤ ਸਮਾਜ ਮੇਰੇ ਨਾਲ ਸੀ, ਨਾਲ ਲੱਗੇ ਨੇ, ਪਰ ਹਰ ਇੱਕ ਸਨਾਤਨੀ ਵੀ ਮੇਰੇ ਨਾਲ ਸੀ।
ਮੈਂ ਉਹਨਾਂ ਸਨਾਤਨੀਆਂ ਦਾ ਵੀ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਦਦ ਕੀਤੀ ਆ। ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗ ਕੇ ਗਈ ਆ।
ਸੇਵਾ ਕੀ ਲਾਈ ਗਈ ਧਾਰਮਿਕ ਸੇਵਾ ਦੱਸ ਦਿਓ, ਜੇਕਰ ਨਹੀਂ ਕਰਦੀ ਤੇ ਉਹਦੇ ਵੀ ਕੀ ਸਜ਼ਾ ਗਾ ਫਿਰ?
ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ ਕੁੜੀ ਨੂੰ ਕਿ ਇਹ ਸੱਤ ਦਿਨ ਸ਼੍ਰੀ ਦੁਰਗਿਆਣਾ ਤੀਰਥ ਦੀ ਪਰਿਕਰਮਾ ਦੀ ਸਫਾਈ ਕਰੇਗੀ। ਜੇ ਉਹ ਇਹ ਸਜ਼ਾ ਨਹੀਂ ਕਰਦੀ, ਫਿਰ ਆਪਾਂ ਇਹ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।